ਹੈਲੋ, ਹਾਂਜੀ ਵੀਰੇ, ਅਸੀਂ ਨਾ ਪਹਿਲਾਂ ਵੀ ਵੀਡੀਓ ਪਾਈ ਸੀਗੀ ਇੱਕ, ਅਠਾਰਾਂ ਤਰੀਕ ਨੂੰ ਵੀਡੀਓ ਪਾਈ ਸੀ, ਜਿਹਦੇ ਵਿੱਚ ਅਸੀਂ ਦੱਸਿਆ ਸੀ ਸਾਡੇ ਪੰਜ ਡੰਗਰ ਮਰ ਗਏ ਸੀ ਉੱਦਣ। ਉੱਦਣ ਸਾਨੂੰ ਕੋਈ ਵੀ ਰੀਜ਼ਨ ਨਹੀਂ ਸੀ ਪਤਾ ਲੱਗਦਾ। ਅਸੀਂ ਪਿੰਡ ਖੇੜੀ ਜੱਟਾਂ ਧੂਰੀ ਗੁਰਜੰਟ ਸਿੰਘ ਕੇ ਘਰੋਂ ਬੋਲ ਰਹੇ ਹਾਂ, ਗੁਰਜੰਟ ਸਿੰਘ ਜੰਟਾ, ਉਹਨਾਂ ਦੇ ਘਰੋਂ ਬੋਲ ਰਹੇ ਹਾਂ ਵੀਰੇ। ਉਦੋਂ ਸਾਡੇ ਪੰਜ ਡੰਗਰ ਮਰ ਚੁੱਕੇ ਸੀ, ਸਾਨੂੰ ਕੋਈ ਰੀਜ਼ਨ ਨਹੀਂ ਸੀ ਪਤਾ। ਅਸੀਂ ਤੁਹਾਨੂੰ ਸਭ ਨੂੰ ਪੁੱਛਿਆ ਸੀ ਵੀ ਜੇ ਕਿਸੇ ਨੂੰ ਕੁਛ ਵੀ ਪਤਾ ਸਾਨੂੰ ਦੱਸੋ। ਅੱਜ ਵੀਰੇ ਸਾਡੇ ਗਿਆਰਾਂ ਡੰਗਰ ਮਰ ਚੁੱਕੇ ਆ। ਆਹ ਦੇਖ ਲਓ, ਦੋ ਡੰਗਰ ਮਰੇ ਪਏ ਨੇ, ਇੱਕ ਆਹ ਡੰਗਰ, ਇੱਕ ਉਹ ਬੈੜੀ ਦੇਖੋ, ਇਹਨਾਂ ਦੀ ਡੈਥ ਹੋ ਚੁੱਕੀ ਆ। ਆਹ ਦੋ ਡੰਗਰ ਆ, ਇਹ ਬੈਠੇ ਆ, ਇਹਨਾਂ ਦੀ ਵੀ ਹਾਲਤ ਬਹੁਤ ਗੰਭੀਰ ਆ। ਆਸ ਸਾਨੂੰ ਕੁਛ ਨਹੀਂ ਹੈਗੀ ਵੀ ਇਹ ਸਹੀ ਹੋਣਗੇ ਜਾਂ ਨਹੀਂ ਹੋਣਗੇ। ਆਹ ਸਾਰਾ ਫਾਰਮ ਕਿਸੇ ਟਾਈਮ ਸਾਡੇ ਡੰਗਰਾਂ ਨਾਲ ਭਰਿਆ ਹੁੰਦਾ ਸੀ, ਜਿਹੜਾ ਬਿਲਕੁਲ ਖਾਲੀ ਹੋ ਚੁੱਕਿਆ। ਰੀਜ਼ਨ ਕੀ ਆਇਆ ਵਾ ਕਿ ਡੰਗਰਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਹਿਰ ਫੈਲ ਚੁੱਕੀ ਆ। ਜ਼ਹਿਰ ਫੈਲੀ ਆ ਵੀਰੇ ਫੀਡ ਪਾਉਣ ਕਾਰਨ। ਫੀਡ ਦੇ ਵਿੱਚ ਪਤਾ ਨਹੀਂ ਕੀ ਉਹਨਾਂ ਨੇ ਮਿਲਾਇਆ, ਕੀ ਹੈ ਕੀ ਨਹੀਂ, ਸਾਨੂੰ ਕੁਛ ਨਹੀਂ ਪਤਾ। ਫੀਡ ਕਾਰਨ ਸਾਡੇ ਡੰਗਰਾਂ ਦੀ ਮੌਤ ਹੋ ਗਈ। ਡਾਕਟਰ ਵੱਡੀ ਤੋਂ ਵੱਡੀ ਟੀਮ ਆ ਗਈ, ਬਹੁਤ ਉਹਨਾਂ ਨੇ ਵੀਰੇ ਜ਼ੋਰ ਲਾਇਆ, ਹਰ ਇੱਕ ਤਰੀਕੇ ਦਾ ਟਰੀਟਮੈਂਟ ਕੀਤਾ, ਪਰ ਡੰਗਰ ਨਹੀਂ ਬਚੇ। ਕਿਉਂ? ਕਿਉਂਕਿ ਡਾਕਟਰੀ ਲਾਈਨ ਵਿੱਚ ਜ਼ਹਿਰਵਾ ਦਾ ਕੋਈ ਇਲਾਜ ਹੀ ਨਹੀਂ ਹੈਗਾ। ਆਹ ਸਾਡੇ ਡੰਗਰ ਆ ਛੋਟੇ ਵੱਛੇ ਵੱਛੀਆਂ, ਜਿਨ੍ਹਾਂ ਨੂੰ ਅਸੀਂ ਫੀਡ ਪਾਉਂਦੇ ਨਹੀਂ ਸੀਗੇ, ਕਿਉਂਕਿ ਇਹ ਦੁੱਧ ਨਹੀਂ ਦਿੰਦੇ, ਅਸੀਂ ਇਹਨਾਂ ਨੂੰ ਫੀਡ ਨਹੀਂ ਪਾਈ ਹੈਗੀ। ਇਹ ਬਿਲਕੁਲ ਸਹੀ ਸਲਾਮਤ ਆ। ਆਹ ਦੇਖ ਲਓ ਤੁਸੀਂ, ਜਦ ਕਿ ਛੋਟੇ ਆ, ਜੇ ਕੋਈ ਬਿਮਾਰੀ ਹੁੰਦੀ ਇਹਨਾਂ ਨੂੰ ਵੀ ਕੁਛ ਹੁੰਦਾ। ਦੇਖੋ ਕੋਲ ਹੀ ਬੰਨੇ ਹੋਏ ਆ, ਕੋਈ ਅਲੱਗ ਨਹੀਂ ਬੰਨੇ ਹੋਏ ਵੀ ਅੱਡ ਬੰਨੇ ਹੋਏ ਸੀ। ਇਹ ਬਿਲਕੁਲ ਸਹੀ ਨੇ। ਜਿਹੜੇ ਡੰਗਰ ਸਾਡੇ ਦੁੱਧ ਦਿੰਦੇ ਸੀ, ਆਹ ਬੈੜੀਆਂ ਹੁਣ ਤੁਸੀਂ ਦੇਖ ਲਓ ਕਿੱਡੀਆਂ ਕਿੱਡੀਆਂ ਬੈੜੀਆਂ ਸੀ, ਤੀਹ ਤੀਹ ਪੈਂਤੀ ਪੈਂਤੀ ਲੀਟਰ ਦੁੱਧ ਸੀ। ਇਹਨਾਂ ਨੂੰ ਅਸੀਂ ਫੀਡ ਪਾਉਂਦੇ ਸੀ ਨੌ ਨੌ ਦਸ ਦਸ ਕਿੱਲੋ। ਅਸੀਂ ਜਾਣੀ ਕਿ ਗਿਆਰਾਂ ਤਰੀਕ ਨੂੰ ਫੀਡ ਸ਼ੁਰੂ ਕੀਤੀ ਆ ਅਤੇ ਪੰਦਰਾਂ ਤਰੀਕ ਤੋਂ ਸਾਡੇ ਡੰਗਰ ਬੈਠਣੇ ਸ਼ੁਰੂ ਹੋ ਗਏ, ਸੋਲਾਂ ਤੋਂ ਮੌਤ ਸ਼ੁਰੂ ਹੋ ਗਈ। ਸੋਲਾਂ ਤੋਂ ਲੈ ਕੇ ਅੱਜ ਦੇਖ ਲਓ ਸਤਾਈ ਤਰੀਕ ਆ, ਸਾਡੇ ਗਿਆਰਾਂ ਡੰਗਰ ਮਰ ਚੁੱਕੇ ਆ। ਆਹ ਦੋ ਮਰੇ ਪਏ ਆ, ਆਹ ਦੋ ਦੀ ਹਾਲਤ ਗੰਭੀਰ ਆ। ਜਿਨ੍ਹਾਂ ਨੂੰ ਫੀਡ ਨਹੀਂ ਪਾਈ ਉਹ ਡੰਗਰ ਆਹ ਹੁਣ ਤੁਸੀਂ ਦੇਖ ਹੀ ਰਹੇ ਹੋ ਵੀਰੇ। ਆਹ ਇੱਕ ਹੋਰ ਸਾਡੇ ਦੇਖੋ ਛੋਟੇ ਨੇ, ਬਿਲਕੁਲ ਛੋਟੇ ਡੰਗਰ, ਇਹਨਾਂ ਨੂੰ ਫੀਡ ਨਹੀਂ ਪਾਈ, ਇਹ ਬਿਲਕੁਲ ਸਹੀ ਆ। ਆਹ ਦੇਖ ਲਓ, ਬਿਲਕੁਲ ਸਹੀ ਆ। ਦਵਾਈ ਅਸੀਂ ਹਰ ਇੱਕ ਤਰੀਕੇ ਦੀ ਦਵਾਈ ਲਾਤੀ, ਅਸੀਂ ਤੁਹਾਨੂੰ ਦਵਾਈਆਂ ਵੀ ਦਿਖਾ ਦਿੰਨੇ ਆ। ਆਹ ਦੇਖੋ ਵੀਰੇ, ਆਹ ਡੱਬਾ ਉਹ ਆ ਜਿਹੜੀ ਲੱਗ ਚੁੱਕੀ ਆ, ਪੂਰਾ ਭਰਿਆ ਪਿਆ ਵਾ, ਤੁਸੀਂ ਦੇਖ ਸਕਦੇ ਹੋ। ਆਹ ਪਈਆਂ ਨੇ ਕੁਛ ਦਵਾਈਆਂ, ਆਹ ਸਾਰੀਆਂ ਦਵਾਈਆਂ ਅਸੀਂ ਲਾ ਚੁੱਕੇ ਆ।
ਡਾਕਟਰ ਜਾਣੀ ਕਿ ਸੁਬਾਹ ਤੋਂ ਆ ਜਾਂਦੇ ਆ, ਸ਼ਾਮ ਤੱਕ ਇੱਥੇ ਹੀ ਰਹਿੰਦੇ ਆ। ਹਰ ਇੱਕ ਤਰੀਕੇ ਦਾ ਇਲਾਜ ਕਰਕੇ ਦੇਖ ਲਏ ਵੀਰੇ, ਕੁਛ ਨਹੀਂ ਹੋਇਆ, ਕਿਉਂਕਿ ਡੰਗਰਾਂ 'ਚ ਜ਼ਹਿਰ ਬਈ ਇੰਨਾ ਜ਼ਿਆਦਾ ਫੈਲ ਚੁੱਕਿਆ ਸੀ, ਡਾਕਟਰ ਵੀ ਕੁਛ ਨਹੀਂ ਕਰ ਸਕੇ। ਫੁੱਲ ਦਾ ਫੁੱਲ ਜ਼ਹਿਰ ਵਾ ਫੈਲ ਚੁੱਕਿਆ ਸੀ। ਪੋਸਟਮਾਰਟਮ ਕਰਵਾਇਆ, ਲੀਵਰ ਉਹਨਾਂ ਦੇ ਬਿਲਕੁਲ ਸੜ ਚੁੱਕੇ ਆ ਜ਼ਹਿਰ ਨਾਲ। ਇਹ ਹੋਇਆ ਸਭ ਕੁਝ ਵੀਰੇ ਘਟੀਆ ਫੀਡ ਕਾਰਨ। ਅਸੀਂ ਪਿੰਡ ਖੇੜੀ ਜੱਟਾਂ ਧੂਰੀ ਗੁਰਜੰਟ ਸਿੰਘ ਕੇ ਘਰੋਂ ਬੋਲ ਰਹੇ ਹਾਂ। ਬਸ ਵੀਰੇ, ਵੱਧ ਤੋਂ ਵੱਧ ਜਿੰਨਾ ਹੋ ਸਕੇ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਪਹੁੰਚ ਸਕੇ। ਆਹ ਦੇਖ ਲਓ, ਬਾਕੀ ਡੰਗਰ ਬਿਲਕੁਲ ਸਹੀ ਆ ਵੀਰੇ। ਜਿਨ੍ਹਾਂ ਨੇ ਫੀਡ ਨਹੀਂ ਖਾਧੀ ਉਹ ਡੰਗਰ ਆ ਇਹ, ਜਿਨ੍ਹਾਂ ਨੇ ਫੀਡ ਖਾਧੀ ਆ ਉਹ ਖਤਮ ਹੋ ਚੁੱਕੇ ਆ। ਆਹ ਦੇਖ ਲਓ ਦਵਾਈਆਂ, ਸੱਤਰ ਹਜ਼ਾਰ ਦੇ ਏੜ ਗੇੜ ਸਾਡੀ ਦਵਾਈ ਆ ਚੁੱਕੀ ਆ। ਆਹ ਦੇਖੋ, ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ।